ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਨਵੀਂ ਸਰਕਾਰ ਬਣ ਗਈ ਹੈ ਤਾਂ ਦੂਸਰੇ ਪਾਸੇ ਹਜੇ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਦੇਖ ਕੇ ਲੋਕ ਹੁਣ ਹੈਰਾਨ ਹੋਏ ਪਏ ਨੇ। ਤਾਜ਼ਾ ਮਾਮਲਾ ਖੇਮਕਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਸੀਐਚਸੀ ਸਰਕਾਰੀ ਹਸਪਤਾਲ ਦੇ ਵਿੱਚ ਰਾਤ ਨੂੰ ਕੋਈ ਡਾਕਟਰ ਮੌਜੂਦ ਨਾ ਰਿਹਾ। ਤਾਂ ਦੂਸਰੇ ਪਾਸੇ ਪਿੰਡ ਮਸਤਗੜ੍ਹ ਤੋਂ ਇੱਕ ਬੰਦੇ ਦੀ ਕਿਸੇ ਵਜ੍ਹਾ ਕਰਕੇ ਸੱਟ ਲੱਗ ਗਈ। ਜਦੋਂ ਉਹ ਟਾਂਕੇ ਲਗਵਾਉਣ ਲਈ ਹਸਪਤਾਲ ਦੇ ਵਿੱਚ ਗਿਆ ਤਾਂ ਉਸ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਤੇ ਤੁਸੀਂ ਸਰਕਾਰੀ ਹਸਪਤਾਲ ਆਏ ਜੇ, ਕੀ ਪ੍ਰੋਬਲਮ ਹੈ ਤੁਹਾਨੂੰ, ਕਾਹਦੇ ਵਾਸਤੇ ਆਏ ਜੇ ਤੇ?
ਭਾਈ ਸੱਟ ਲੱਗੀ ਆ ਸਿਰ 'ਚ।
ਅੱਛਾ।
ਹਾਂਜੀ।
ਤੇ ਤੁਸੀਂ ਕਿੱਥੇ ਸਰਕਾਰੀ ਹਸਪਤਾਲ ਕਿਹੜੇ ਆਏ ਜੇ?
ਇਹ ਖੇਮਕਰਨ ਸਰ।
ਅੱਛਾ।
ਹਾਂਜੀ।
ਤੇ ਕੀ ਆਂਦੇ ਹਸਪਤਾਲ ਵਾਲੇ ਤੁਹਾਨੂੰ?
ਭਾਈ ਉਹ ਆਂਦੇ ਵੀ ਡਾਕਟਰ ਨਹੀਂ ਹੈਗੇ ਇੱਥੇ।
ਹੋਰ?
ਹੋਰ ਭਾਈ ਅਸੀਂ ਤਾਂ ਆਵਾਜ਼ਾਂ ਵੂਜਾਂ ਮਾਰ ਕੇ ਤੇ ਸਾਡੀ ਉਹਨਾਂ ਨੇ ਸੁਣੀ ਨਹੀਂ ਗੀ।
ਕਦੋਂ ਤੋਂ ਆ ਕੇ ਖੜੇ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਜੀ।
ਅੱਛਾ, ਹਸਪਤਾਲ ਵਾਲਿਆਂ ਦਾ ਕੀ ਕਹਿਣਾ?
ਹਾਂਜੀ।
ਹਸਪਤਾਲ ਵਾਲੇ ਕੀ ਆਂਦੇ?
ਉਹ ਸਰ ਆਂਦੇ ਵੀ ਡਾਕਟਰ ਨਹੀਂ ਹੈਗੇ ਇੱਥੇ।
ਅੱਛਾ।
ਹਾਂਜੀ।
ਜੀ ਵੀਰ ਜੀ, ਕੀ ਨਾਮ ਹੈ ਆਪਣਾ?
ਬੂਟਾ ਸਿੰਘ।
ਇਹ ਕਿਹਨੂੰ ਸੱਟ ਲੱਗੀ, ਕੀ ਲੱਗਦਾ ਤੁਹਾਡਾ?
ਇਹ ਭਰਾ ਹੈ ਮੇਰਾ ਜੀ।
ਅੱਛਾ, ਤੇ ਕਿੱਥੇ ਆਏ ਤੁਸੀਂ ਤੇ ਕੀ ਹੋਇਆ ਮਤਲਬ?
ਅਸੀਂ ਖੇਮਕਰਨ ਹਸਪੀਟਲ ਦੇ ਵਿੱਚ ਆਏ ਹੋਏ ਹਾਂ ਤੇ ਸਾਹੀਂ ਇੱਥੇ ਆਣ ਕੇ ਇਹਨਾਂ ਨੂੰ ਬੁਲਾਇਆ। ਇਹ ਕਹਿੰਦੇ ਆ ਵੀ ਇੱਥੇ ਡਾਕਟਰ ਨਹੀਂ ਹੈਗੇ ਤੇ ਤੁਸੀਂ ਜਾਂ ਪੱਟੀ ਤੇ ਜਾਂ ਘਰਿਆਲੇ ਜਾ ਸਕਦੇ ਜੋ। ਅਸੀਂ ਆ ਸਾਡੇ ਕੋਲ ਇਸ ਵਕਤ ਕੋਈ ਸੰਦ ਨਹੀਂ ਹੈਗਾ ਤੇ ਨਾ ਹੀ ਇੰਨੇ ਜੋਗੇ ਹੈਗੇ ਅੱਗੇ ਜਾਣ ਜੋਗੇ, ਅਸੀਂ ਤੇ ਮਸਾਂ ਇੱਥੇ ਆਏ ਹੈਗੇ ਹਾਂ ਤੇ ਸਾਡਾ ਲੜਾਈ ਦਾ ਹੈਗਾ ਇਹ ਪ੍ਰੋਬਲਮ ਹੈ ਤੇ ਇਹਨੂੰ ਸੱਟ ਬਹੁਤ ਲੱਗੀ, ਇਹਨੇ ਉਹ ਤੋਂ ਬਾਹਰੋਂ ਅਜੇ ਖੂਨ ਦੇ ਕਰਕੇ ਪੱਟੀ ਕਰਵਾ ਕੇ ਲਿਆਏ, ਖੂਨ ਜ਼ਿਆਦਾ ਇਹਦਾ ਵਗਦਾ ਪਿਆ ਸੀ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਮਸਤਗੜ੍ਹ ਤੋਂ ਆਏ ਹੋਏ ਹਾਂ।
ਅੱਛਾ, ਤੇ ਇਹਨਾਂ ਕਿਹਾ ਨਹੀਂ ਤੁਹਾਨੂੰ, ਐਂਟਰੀ ਵਗੈਰਾ ਨਹੀਂ ਕੀਤੀ?
ਇਹਨਾਂ ਕੁਛ ਨਹੀਂ ਕੀਤਾ ਕਿ ਇਹਨਾਂ ਤਾਂ ਆਉਂਦਿਆਂ ਕਹਿ ਤਾ, ਕਹਿੰਦੇ ਇੱਥੇ ਤੇ ਹੈਗਾ ਕੋਈ ਨਹੀਂ ਆ। ਅਸੀਂ ਕਿਹਾ ਮੈਡਮ ਹੈਗੀ ਜਿਹੜੀ, ਸਾਨੂੰ ਉਹਦੇ ਨਾਲ ਬੁਲਾ ਦਿਓ, ਤੇ ਇਹਨਾਂ ਉਹਦੇ ਨਾਲ ਵੀ ਨਹੀਂ ਮਿਲਾਇਆ ਹੈਗਾ।
ਠੀਕ। ਇਹ ਕੀ ਨਾਮ ਹੈ ਜੀ ਆਪਣਾ?
ਸਲਵਿੰਦਰ ਸਿੰਘ।
ਇਹ ਕੀ ਡਿਊਟੀ ਬਣਦੀ ਸਰਕਾਰੀ ਹਸਪਤਾਲ?
ਕਲਾਸ।
ਅੱਛਾ ਸਰ, ਅ, ਜਿਸ ਤਰ੍ਹਾਂ ਹੁਣ ਇਹ ਇੱਕ ਮਰੀਜ਼ ਆਏ ਆ, ਉਹਨਾਂ ਨੂੰ ਸੱਟ ਲੱਗੀ ਆ, ਤੇ ਸਰ ਇੱਥੇ ਡਾਕਟਰ ਵਗੈਰਾ ਕੋਈ ਨਹੀਂ ਹੈਗਾ?
ਨਹੀਂ, ਡਾਕਟਰ ਨਹੀਂ।
ਅੱਛਾ ਜੀ। ਸਰ, ਜਿਸ ਤਰ੍ਹਾਂ ਕੋਈ ਇੱਥੇ ਆਂਦਾ ਵਾ, ਕੋਈ ਐਂਟਰੀ ਵਗੈਰਾ ਪੈਂਦੀ?
ਐਮਪੀ ਜਿਹੜਾ ਉਹਦਾ ਲੜਾਈ ਲੜੂਈ ਆ ਦੂਜੇ ਪੈ ਗਏ।
ਅੱਛਾ, ਕਿੰਨੇ ਚਿਰ ਤੋਂ ਨਹੀਂ ਹੈਗਾ ਇੱਥੇ ਡਾਕਟਰ?
ਇਹ ਤੇ ਛੇ ਮਹੀਨੇ ਹੋ ਗਏ।
ਅੱਛਾ, ਇੱਥੇ ਕੋਈ ਨਹੀਂ ਆਂਦਾ?
ਨਹੀਂ ਜੀ, ਡਾਕਟਰ ਦਿਨੇ ਦਿਨੇ ਆਉਂਦੇ।
ਨਹੀਂ, ਨਾ ਦਿਨੇ ਨਾ ਰਾਤ?
ਨਹੀਂ, ਦਿਨੇ ਪਾਸੇ ਆਉਂਦੇ ਨਾ।
ਕਿੰਨੇ?
ਸੁਰ ਸਿੰਘੋਂ ਕੋਈ ਹਰਿਆਣੇ ਦੋ ਕੁ ਆਉਂਦੇ।
ਕਿੰਨੇ ਡਾਕਟਰ ਆਉਂਦੇ? ਰਾਤ ਦੀ ਡਿਊਟੀ ਕਿਸੇ ਦੀ ਨਹੀਂ?
ਨਹੀਂ।
SMZ ਪੰਜਾਬ ਦੇ ਲਈ ਖੇਮਕਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।